ਇਹ ਬੀਕੇ ਜੂਟ ਕੌਂਦਾ ਮੋਰਚਾ ਲੈ ਅੱਜ ਸੰਯੁਕਤ ਮੋਰਚਾ ਕਰਨ ਨੂੰ ਸ਼ਾਂਤੀ ਮਾਰਤੇ ਰੱਖਿਆ ਗਿਆ ਕਿ ਜੋ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਵਿੱਚ ਇੱਕ ਘਟਨਾ ਵਾਪਰੀਆ ਜਿਹੜੇ ਘੇਰ ਤੋਂ ਲੋਕਾਂ ਦਾ ਕਤਲ ਆ ਸੋਚੀ ਸਾਂਝੀ ਸਕੀਮਦਰਾ ਪਹਿਲੀ ਗੱਲ ਤਾਂ ਇਹ ਸਵਾਲ ਚ ਇਨਾ ਕੇਂਦਰ ਸਰਕਾਰ ਤੇ ਕਿ ਜਦੋਂ ਟੂਰਿਸਟ ਜਾਂਦੇ ਆ ਉਥੇ ਫੋਰਸ ਹੋਣ ਦੇ ਬਾਵਜੂਦ ਉਹਨਾਂ ਦੀ ਇੰਟੈਲੀਜੈਂਸੀਆਂ ਹੋਣ ਦੇ ਬਾਵਜੂਦ ਉਹ ਟੈਕ ਕਿਵੇਂ ਹੋਇਆ ਜੇ ਟੈਕ ਹੋਇਆ ਫਿਰ ਉਹਦੀ ਜ਼ਿੰਮੇਵਾਰੀ ਕਿਉਂ ਨਹੀਂ ਸਰਕਾਰ ਲੈਂਦੀ ਫਿਰ ਉਹਦੀ ਪੜਤਾਲ ਕਿਉਂ ਨਹੀਂ ਕੀਤੀ ਅਸਲ ਤੇ ਮਹਾਜਰਾ ਕੀ ਆ ਕਿ ਜਦੋਂ ਇਹ ਆਪ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਸੀ ਮਨਮੋਹਨ ਸਿੰਘ ਸੀ ਉਹਦੇ ਇਹਨੇ ਸਵਾਲ ਖੜੇ ਕੀਤੇ ਸੀ ਕਿ ਕੇਂਦਰ ਸਰਕਾਰ ਦੀਆਂ ਏਜੰਸੀਆਂ ਕੀ ਕਰਦੀਆਂ ਇਹਨਾਂ ਦੀ ਸਕਿਉਰਿਟੀ ਫੋਰਸ ਕੀ ਕਰਦੀ ਆ ਉਧਰੋਂ ਕਿਵੇਂ ਬਾਦਰ ਤੋਂ ਆ ਕੇ ਅੰਦਰ ਹਵਲੇ ਕਰਕੇ ਉਹੀ ਸਵਾਲਾਂ ਚ ਉਸ ਨੂੰ ਆ ਕਿ ਸਕਿਉਰਿਟੀ ਤੁਹਾਡੀ ਸੋਡੀ ਫੋਰਸ ਤੁਹਾਡੀ ਫੌਜ ਇੰਨੀ ਹੋਣ ਦੇ ਬਾਅਦ ਟੂਰਿਸਟਾਂ ਤੇ ਜਿਹੜਾ ਹਮਲਾ ਹੋਇਆ ਉਹਦੀ ਜ਼ਿੰਮੇਵਾਰੀ ਸਿੱਧੀ ਸਿੱਧੀ ਕੇਂਦਰ ਸਰਕਾਰ ਦੀ ਆ। ਉਹਨਾਂ ਦੀ ਸਕਿਉਰਿਟੀ ਦੀ ਜ਼ਿੰਮੇਵਾਰੀ ਕਿਉਂ ਨਹੀਂ ਲੈਂਦੀ? ਫਿਰ ਉਹ ਖਿਆਰਬੰਦ ਬੰਦੇ ਆਏ ਕਿਵੇਂ ਤੇ ਆ ਕੇ ਉਹ ਇਨਾ ਚਰ ਟੀਕੇ ਕਿਵੇਂ? ਦੂਜਾ ਜਿਹੜੇ ਲੋਕ ਮਾਰੇ ਗਏ ਇੱਕ ਮਾਹੌਲ ਬਣਾ ਕੇ ਮੁਸਲਮਾਨਾਂ ਦੇ ਖਿਲਾਫ। ਜਨਨ ਕਿ ਜਿਹੜੀ ਬੀਜੇਪੀ ਦੀ ਆਰਐਸਐਸ ਦੀ ਪਾਲਿਸੀ ਆ ਕੇਸ ਨੂੰ ਜਾਤੀਵਾਦ ਵਾਲਾ ਉਹ ਸਭ ਤੋਂ ਖਤਰਨਾਕ ਸੀਗਾ ਉਸ ਤੋਂ ਬਾਅਦ ਉਹ ਬਹਾਨੇ ਨੂੰ ਲੈ ਕੇ ਪਾਸਤਾਨ ਤੇ ਅਟੈਕ ਕੀਤਾ। ਜਣੇ ਕਿ ਇੱਕ ਖੁੱਦ ਜਿਹੜੀ ਜੰਗ ਆ ਉਹ ਜੰਗ ਇੱਕ ਮਸਲਾ ਜਿਹੜਾ ਮਸਲਾ ਹੋਵੇ ਉਹ ਮਸਲੇ ਦਾ ਹੱਲ ਨਹੀਂ ਕਰਦਾ ਪੋਲੀਟਿਕਲ ਜਿਹੜਾ ਮਾਮਲਾ ਜਿਹੜਾ ਜੰਮੂ ਕਸ਼ਮੀਰ ਦੇ ਲੋਕਾਂ ਦਾ ਉਹ ਕੇਂਦਰ ਸਰਕਾਰ ਕਰ ਨਹੀਂ ਰਹੀ ਦੂਜਾ ਨੋਟਬੰਦੀ ਕਰੀ ਇਹ ਕਹਿ ਕੇ ਕਰੀ ਕਿ ਅਸੀਂ ਅੱਤਵਾਦਾਂ ਲੱਕ ਤੋੜਨ ਦੀ ਖਾਤਰ ਨੋਟਬੰਦੀ ਕਰ ਰਹੇ ਹਾਂ ਠੀਕ ਆ 370 ਤਾਂ ਰਹਾ ਤੋੜੀ ਇਹ ਕਹਿ ਤੋੜੀ ਕਿ ਅਸੀਂ ਜਿਹੜਾ ਅੱਤਵਾਦ ਖਤਮ ਕਰਨਾ ਜੇ ਭਾਈ ਆ ਸਾਰਾ ਕੁਝ ਹੋਣ ਦੇ باوجود ਇੰਨੇ ਬੇ ਲੋਕ ਦੋਸ਼ੇ ਮਾਰੇ ਗਏ ਤੇ ਤੁਸੀਂ ਕੀ ਕਹਦੇ ਹੋ ਫਿਰ ਸਾਡੇ ਦੇਸ਼ ਦਾ ਪੀਐਮ ਉਹਨਾਂ ਦੀ ਗੱਲ ਸੁਣਦੀ ਵੀ ਆਏ ਬਿਹਾਰ ਚੋਣਾਂ ਦੇ ਵਿੱਚ ਮਗਿਆ ਹੋਇਆ ਇੱਕ ਸਟੇਟਮੈਂਟ ਵੀ ਦਿੱਤੀ ਜਿਹੜਾ ਫੌਜੀ ਜਮਾਨਤ ਸੀ ਹੂ 200 ਉਹਦੇ ਪਤਨੀ ਨੂੰ ਟਾਰਗੇਟ ਕੀਤਾ ਜਾ ਰਿਹਾ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਬੇਸਲੀ ਖਤਰਨਾਕ ਆ ਸੋ ਅਸੀਂ ਚਾਹੁੰਦੇ ਕਿ ਸ਼ਾਂਤੀ ਕਦੇ ਵੀ ਜੰਗ ਮਸਲੇ ਦਾ ਹੱਲ ਨਹੀਂ ਦੋ ਲੋਕ ਚਾਹੇ ਭਾਰਤ ਦੇ ਆ ਚਾਹੇ ਪਾਕਿਸਤਾਨ ਦੇ ਕੀਰਤੀ ਲੋਕ ਜੰਗ ਨਹੀਂ ਚਾਹੁੰਦੇ ਅਸੀਂ ਆਮਨ ਮਾਨ ਨਾਲ ਰਹਿਣਾ ਚਾਹੁੰਦੇ ਆ ਸਾਡੀ ਜਿਹੜੀ ਲੋਕਾਂ ਦੀ ਏਕਤਾ ਨੇੜਤਾ ਏ ਸਾਡੇ ਹਾਕਮ ਨਹੀਂ ਆਉਣ ਦਿੰਦੇ ਸੋ ਇਸ ਮਸਲ ਲੈ ਕੇ ਅਸੀਂ ਸੰਜੁੱਧ ਮੋਰਚਾ ਕਰਨ ਨੂੰ ਸ਼ਾਂਤੀ ਮਾਰਚ ਕਰਨਾ ਕਿ ਸਾਨੂੰ ਸ਼ਾਂਤੀ ਚਾਹੀਦੀ ਆ ਜੰਗ ਨਹੀਂ ਚਾਹੀਦੀ ਕੇਂਦਰ ਤੇ ਪਿਆ ਆਪ ਸਰਕਾਰ ਮਰਦਾਬਾ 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 ਹਕੀ ਜੰਗ ਬੰਦ ਕਰੋ ਬੰਦ ਕਰੋ ਬੰਦ ਕਰੋ ਭਾਰਤ ਦੇ ਹਾਕਮਾਂ ਹਕੀ ਜੰਗ ਬੰਦ ਕਰੋ ਬੰਦ ਕਰੋ ਬੰਦ ਕਰੋ ਸ਼ਤੀ ਲੋਕਾਂ ਦਾ ਜਿੰਦਾਬਾਦ ਮੋਰਚਾ ਜਿੰਦਾਬਾਦ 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 ਸ੍ਰੀ ਹਾਕਮਾਂ ਨਾ ਕੀ ਜੰਗ ਬੰਦ ਕਰੋ ਬੰਦ ਕਰੋ ਬੰਦ ਕਰੋ ਜਿੰਦਾਬਾਦ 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 ਸ੍ਰੀ ਹਾਕਮਾਂ ਨਾ ਕੀ ਸੰਗਲਆਂੀਆਂ ਬੰਦ ਕਰੋ ਬੰਦ ਕਰੋ ਬੰਦ ਕਰੋ ਸ੍ਰੀ ਹਾਕਮਾਂ ਨਾ ਕੀ ਜੰਗਾਂ ਲਾਉਣੀਆਂ ਬੰਦ ਕਰੋ ਬੰਦ ਕਰੋ ਬੰਦ ਕਰੋ ਸੰਭਾ ਇਹੋ ਕਾਤੇ ਜੰਗ ਮਾਰਨ ਵਾਲੇ ਹੈ ਤੰਮਾ ਦਾਦਾ ਮਰਜੋਬਾ ਮਰਜੋਬਾ ਸਾਰੇ ਧਰਮਾਂ ਦੇ ਲੋਕਾਂ ਦੇ ਇੱਕਾ ਜਿੰਦਾਬਾ ਸਿੰਘਾਂ ਪਾਗ ਜਿੰਦਾਬਾ ਆਕਲ ਪਾ ਕੇ ਫਿਰਕੂ ਬੰਦੀਆਂ ਸੋਜ ਨਹੀਂ ਖੋਣਨ ਬੰਦੀਆਂ ਆਕਲ ਪਾ ਕੇ ਫਿਰਕੂ ਬੰਦੀਆਂ ਅਮਰ ਜੀਏ ਖੋਣਨ ਬੰਦੀਆਂ ਆਕਲ ਪਾ ਕੇ ਫਿਰਕੂ ਬੰਦੀਆਂ ਵਾਹਿਗੁਰੂ ਜੀ ਕਾ ਅੱਜ ਅਸੀਂ ਪੰਜਾਬ ਦੇ ਨਾਲ ਜੋ ਜਥੇਬੰਦੀਆਂ ਐਸਕੇਮ ਦੇ ਵਿੱਚ ਕੰਮ ਕਰਦੀਆਂ ਪੰਜਾਬ ਦਾ ਐਸਕੇਮ ਮੰਡਲ ਬਹੁਤ ਸਦਾਇਆ ਹੈ। ਇਸ ਲਈ ਮੀਟਿੰਗ ਕਰਕੇ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਜੰਗ ਮੋਦੀ ਆ। ਉਸ ਕੜੀ ਵੱਜੋਂ ਜੋ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਤ ਐਸਕੇਮ ਦਾ ਹਿੱਸਾ ਜਥੇਬੰਦੀਆਂ ਜੀ ਹੈ। ਐਸਕੇਮ ਦੇ ਦਫ਼ਤਰ ਦੇ ਕچے ਹੋ ਕੇ ਅਸੀਂ ਲੋਕਾਂ ਨੂੰ ਜੰਗ ਬਾਰੇ ਗੱਲ ਦੱਸ ਕੇ ਅਸੀਂ ਜਿਹੜਾ ਅਮਨ ਮਾਰਚਾ ਉਹ ਨੂੰ ਮੰਨ ਤੋਂ ਹੁਣ ਕਦਾ ਸਾਇ ਹੋਇਆ ਹੈ। ਕਿਉਂਕਿ ਜਦੋਂ ਚੰਗਾ ਛਿਰਦੀਆਂ ਚੰਗਾ ਲੱਗੀਆਂ ਲੋਕਾਂ ਦਾ ਕਹਾਣ ਹੁੰਦਾ ਜਿਵੇਂ ਕਿਸੇ ਸ਼ਾਇਰ ਨੇ ਵੀ ਲਿਖਿਆ ਹੋਇਆ ਜਦ ਛਿਰਦੀ ਜੰਗ ਸਰਾ ਦਾਤੇ ਖਾ ਜਾਂਦੀ ਪੁੱਤਰ ਮਾਵਾ ਦੇ ਬੰਦ ਬਕਸੇ ਪਿੰਡਾਂ ਨੂੰ ਤੋੜ ਦਿੰਦੇ ਬਿਨ ਸੀਨੇ ਵਿੱਚੇ ਭਰਾਮਾਂ ਦੇ ਇਸ ਤਰ੍ਹਾਂ ਦਾ ਜੰਗ ਦੇ ਨਾਲ ਬਹੁਤ ਨਿਸ਼ਾਨ ਹੁੰਦਾ ਹੈ ਤੇ ਸਾਡੇ ਦੇਸ਼ ਦੇ ਹਾਕਮਾਂ ਜਿਹੜਾ ਜੰਗ ਦੇ ਬਹਾਨੇ ਦੇ ਵਿੱਚ ਲੋਕਾਂ ਨੂੰ ਫੈਸਲੇ ਲੈਂਦੇ ਆ ਇਸ ਕਰਕੇ ਅਸੀਂ ਅੱਜ ਸਾਰੇ ਪੰਜਾਬ ਦੇ ਅੰਦਰ ਜਿੱਥੇ ਹੈੱਡਕੁਆਰਟਰਾਂ ਤੋਂ ਜਿਹੜੇ ਆਉਣ ਮਾਰਚਾ ਜਿਹੜੇ ਜੰਗ ਨੂੰ ਕਰ ਮੈਂ ਬਲਕਾਨ ਸਿੰਘ ਦਾ ਸੱਜਣ ਅੱਜ ਚਲੋ ਥੋੜਾ ਕੀ ਕਹਿਣਾ ਚਾਹੁੰਗਾ ਜਿਹੜਾ ਤੁਸੀਂ ਸ਼ਾਂਤੀ ਮਾਰਚ ਕਰ ਰਹੇ ਹੋ ਕਿਵੇਂ ਦੇਖਦੇ ਹੋ ਆਹ ਹਾਲਾਤਾਂ ਮੈਂ ਬਲਕਾਨ ਸਿੰਘ ਦਾ ਜ਼ਿਲ੍ਹਾ ਜਾਲੀ 77 ਕੋਲਹਿੰਦ ਖਾਨਸਵਾ ਪੰਜਾਬ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਪਿਛਲੇ ਦਿਨਾਂ ਚ ਭਾਰਤ ਤੇ ਪਾਕ ਦੇ ਵਿੱਚ ਜੰਗ ਹੋਈ ਹੈ ਜਾਂ ਜੰਗ ਨੁਮਾ ਸਥਿਤੀ ਬਣੀ ਰਹੀ ਹੈ ਉਹਦੇ ਸੰਬੰਧ ਦੇ ਵਿੱਚ ਸ਼ਾਂਤੀ ਮਾਰਚ ਦਾ ਜੋ ਕਦਆ ਹੈ ਉਸ ਨੂੰ ਅਸੀਂ ਮਾਰਚ ਕਰ ਰਹੇ ਹਾਂ ਤਾਂ ਕਿ ਜਿਹੜੇ ਚਾਹੋ ਸਾਡੇ ਦੇਸ਼ ਦੇ ਹਾਕਮਾਂ ਚਾਹੇ ਪਾਕਿਸਤਾਨ ਦੇ ਚਾਹੇ ਦੇ ਪਿੱਛੇ ਬੈਠੀਆਂ ਉਹ ਵੱਡੀਆਂ ਸ਼ਕਤੀਆਂ ਜਿਨ੍ਹਾਂ ਨੇ ਹਥਿਆਰ ਵਿਛਨੇ ਆ ਤੇ ਲੋਕਾਂ ਨੂੰ ਗੁੰਮਰਾਹ ਕਰਨਾ ਹੈ ਰਾਸ਼ਟਰਵਾਦ ਦੇ ਨਾਤੇ ਉਹਨਾਂ ਦੇ ਮਨਸੂਬਿਆਂ ਨੂੰ ਮੰਗੇ ਕਰਨਾ ਤੇ ਲੋਕਾਂ 'ਚ ਅਮਨ ਸ਼ਾਂਤੀ ਦਾ ਸਨੇਹਾ ਦੇਣਾ ਸਾਡਾ ਪਰਪਜ ਹੈ ਅਸੀਂ ਚਾਹੁੰਦੇ ਹਾਂ ਜੰਗ ਨਹੀਂ ਹੋਣੀ ਚਾਹੀਦੀ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਜੇਕਰ ਕੋਈ ਚਾਰ ਅਸਤਵਾਦੀ ਇੱਕ ਥਾਂ ਤੇ ਕੁਝ ਲੋਕਾਂ ਨੂੰ ਮਾਰ ਦਿੰਦੇ ਐ ਤੇ ਉਸ ਤੋਂ ਇਹਦਾ ਮਤਲਬ ਦੋ ਦੇਸ਼ ਜੰਗ ਕਰਨ ਲੱਗ ਜਾਣ ਕੱਲ ਨੂੰ ਫੇਰ ਚਾਰ ਇਸ ਤਰ੍ਹਾਂ ਆ ਜਾਣਗੇ ਕਿ ਰੋਜ਼ ਰੋਜ਼ ਜੰਗ ਕਰਾਂਗੇ ਇਸ ਮਸਲੇ ਦਾ ਹੱਲ ਡਿਪਲੋਮੇਸੀ ਨਾਲ ਹੋਣਾ ਚਾਹੀਦਾ ਤੇ ਲੋਕਾਂ ਨੂੰ ਇਸ ਜੰਗ 'ਚ ਨਹੀਂ ਝੋਕਣਾ ਚਾਹੀਦਾ ਅਸੀਂ ਸਮਝ ਗਏ ਵੀ ਉਹ ਉਹਨਾਂ ਨੇ 26 ਮਾਰੇ ਸੀ ਪਰ ਇਸ ਜੰਗ 'ਚ 1.5 200 ਬੰਦੇ ਦੀ ਜਿਹੜੀ ਰਿਪੋਰਟ ਆ ਰਹੀ ਹੈ ਵੀ ਆਮ ਬੰਦਾ ਮਾਰਿਆ ਗਿਆ ਜੋ ਕਿ ਗਲਤ ਗੱਲ ਹੈ ਅਸੀਂ ਸ਼ਾਂਤੀ ਬੰਦ ਕਰੋ ਬੰਦ ਕਰੋ ਸਭਲਾਬ ਜਿੰਦਾਬਾਦ ਜਿੰਦਾਬਾਦ ਸਾਰੇ ਧਰਮਾਂ ਦੇ ਲੋਕਾਂ ਦਾ ਇੱਕਾ ਜਿੰਦਾਬਾਦ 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 ਲੋਕਾਂ ਦੇ ਜੰਗ ਮਾਰਨ ਵਾਲੇ ਹਾਕਮ ਮਰਦਾਬਾਦ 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 ਲੋਕਾਂ ਦੇ ਜੰਗ ਮਾਰਨ ਵਾਲੇ ਹਾਕਮ ਮਰਦਾਬਾਦ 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 ਸਾਰੇ ਧਰਮਾਂ ਦੇ ਲੋਕਾਂ ਦਾ ਇੱਕਾ ਜਿੰਦਾਬਾਦ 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 하나만 t r